ਦੇ ਕੋਲੇ ਜਿਹੜੇ ਡੰਗਰ ਹੁੰਦੇ ਨੇ, ਉਹਨਾਂ ਨੂੰ ਸਹੀ ਤਰ੍ਹਾਂ ਤਰੀਕੇ ਨਾਲ ਸਾਂਭਦੇ ਨਹੀਂ ਹੈ, ਉਹਨਾਂ ਦੀ ਬੇਅਦਬੀ ਹੁੰਦੀ ਹੈ, ਉਹਨਾਂ ਦੇ ਅਵਸ਼ੇਸ਼ ਗਲੀਆਂ ਦੇ ਵਿੱਚੋਂ ਮਿਲਦੇ ਹੈ, ਕਿਸੇ ਦੀ ਲੱਤ ਮਿਲਦੀ ਹੈ, ਕਿਸੇ ਦਾ ਅੱਧਾ ਸਰੀਰ ਮਿਲਦਾ, ਕੁੱਤੇ ਸੜਕਾਂ ਦੇ ਉੱਤੇ ਲਾਸ਼ਾਂ ਨੂੰ ਖਾ ਰਹੇ ਨੇ।
ਬਿਲਕੁਲ ਬਿਲਕੁਲ, ਦੇਖੋ, ਜਦੋਂ ਤੱਕ ਦੁੱਧ ਦਿੰਦੇ ਆ ਨਾ, ਉਦੋਂ ਤੱਕ ਆਪਣੇ ਕੋਲ ਰੱਖਦੇ ਆ, ਠੀਕ ਹੈ, ਉਸ ਤੋਂ ਬਾਅਦ ਇੱਦਾਂ ਹੀ ਛੱਡ ਦਿੰਦੇ ਆ।
ਇਹ ਸਾਰਾ ਪਰਿਵਾਰ ਹੈ, ਇਹ ਕਿਸੇ ਵੀ ਧਰਮ ਦੇ ਨਾਲ ਰਿਲੇਟਡ ਨਹੀਂ ਹੈ। ਪਹਿਲੀ ਗੱਲ ਤਾਂ ਸਭ ਤੋਂ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਹਦੇ ਵਿੱਚ ਇਨਸਾਨੀਅਤ ਜਿਨ੍ਹਾਂ ਦੀ ਜਿੰਦੀ ਹੈ, ਜਿਨ੍ਹਾਂ ਦੇ ਜ਼ਮੀਰ ਜਿੰਦੇ, ਉਹ ਸਾਡੇ ਨਾਲ ਹੈ। ਪਰਮਾਤਮਾ ਕਿਰਪਾ ਕਰੇ ਸਾਡੇ ਸਾਰੇ ਸਾਥੀਆਂ ਤੇ। ਰਹੀ ਗੱਲ ਇੱਥੇ ਦੀ, ਇੱਥੇ ਦੇ ਕੁਝ ਡੈਰੀ ਵਾਲਿਆਂ ਦੇ ਜ਼ਮੀਰ ਮਰ ਚੁੱਕੇ ਹੈ।
ਲੋਕ ਖੜੇ ਹੋਏ ਆ। ਸਾਡਾ ਹਿੰਦੂ ਸਮਾਜ ਕੁਛ ਨਹੀਂ ਹੈ। ਅਸ- ਅਸੀਂ ਖੜੇ ਇੱਕ ਇਨਸਾਨ ਦਾ ਸਮਾਜ, ਬਿਲਕੁਲ ਖੜੇ ਆ, ਇਨਸਾਨਾਂ ਦੇ ਨਾਤੇ ਖੜੇ ਆ।
ਸਾਰੇ ਧਰਮਾਂ ਦੇ ਲੋਕ ਖੜੇ ਇੱਥੇ।
ਵਿੱਚ ਸਾਡੇ ਨਾਲ ਸਿੱਖ ਭਾਈਚਾਰਾ ਵੀ ਖੜਿਆ, ਮੁਸਲਿਮ ਭਾਈਚਾਰਾ ਵੀ ਖੜਿਆ, ਸਾਰੇ ਖੜੇ ਆ ਸਾਡੇ ਨਾਲ। ਕੋਈ ਇਦਾਂ ਉਹ ਨਹੀਂ, ਇੱਕ ਸਮਾਜ ਦਾ ਕੰਮ ਨਹੀਂ ਹੈਗਾ ਇਹ ਤਾਂ। ਆਪਾਂ ਇੱਕ ਮਨੁੱਖਤਾ ਦੀ ਸੇਵਾ ਕਰ ਰਹੇ ਹਾਂ ਇੱਕ ਤਰ੍ਹਾਂ ਸੇ ਪੁੱਛੋ ਤਾਂ। ਮਨੁੱਖਤਾ ਜੇ ਇਕੱਲੇ ਇਨਸਾਨ ਦੀ ਸੇਵਾ ਨਹੀਂ ਹੈਗੀ ਆ। ਇਹ ਜ- ਜਿਹੜੇ ਬੇ- ਬੇਜ਼ੁਬਾਨ ਜਿਹੜੇ ਹੈਗੇ ਆ, ਇਹ ਵੀ ਇਹਨਾਂ ਬਾਰੇ ਵੀ ਸੋਚਣਾ ਚਾਹੀਦਾ, ਸਾਡਾ ਫਰਜ਼।
ਪ੍ਰਸ਼ਾਸਨ ਨੂੰ ਵੀ ਮੰਗ ਪੱਤਰ ਦੇਵਾਂਗੇ ਵੀ ਕੁਛ ਨਾ ਕੁਛ ਕਾਨੂੰਨ ਬਣੇ ਤਾਂ ਕਿ ਇੱਦਾਂ ਨਾ ਛੱਡੀਆਂ ਜਾਣ। ਜਿਸ ਹਿਸਾਬ ਨਾਲ ਇਹ ਛੱਡ ਕੇ ਜਿੱਦਾਂ ਜਿਹਨੇ ਦੁੱਧ ਦਿੰਦੀ ਉਹ ਤੱਕ ਉਹਨੂੰ ਅੰਦਰ ਰੱਖ ਲਿਆ, ਬਾਅਦ ਚ ਉਹਨਾਂ ਨੂੰ ਬਾਹਰ ਕੱਢਤਾ, ਨਿਚੋੜ ਕੇ ਬਾਹਰ ਕੱਢਦੇ। ਜਿੱਦਾਂ ਗੰਨੇ ਗੰਨੇ ਵਾਲਾ ਜੂਸ ਵਾਲਾ ਤੁਸੀਂ ਦੇਖਿਆ, ਜਿੰਨੀ ਦੇਰ ਤੱਕ ਪੂਰਾ ਨਿਚੋੜ ਦੇ ਨਾਲ ਰਸ ਉਹਦਾ ਨਿਕਲ ਨਹੀਂ ਜਾਂਦਾ, ਉਸੇ ਤਰ੍ਹਾਂ ਜਿੰਨੀ ਦੇਰ ਤੱਕ ਉਹਦਾ ਇੱਕ ਅੱਧਾ ਕਿਲੋ ਦੁੱਧ ਵੀ ਨਹੀਂ ਰਹਿ ਜਾਂਦਾ, ਉਨੀ ਦੇਰ ਤੱਕ ਇਹ ਛੱਡਦੇ ਨਹੀਂ। ਜਦੋਂ ਬਿਲਕੁਲ ਕੰਡਮ ਹੋ ਜਾਂਦੀ, ਉਹਨੂੰ ਬਾਹਰ ਕੱਢ ਦਿੰਦੇ ਨੇ।
ਸਰ, ਇਹੀ ਕਹਿਣਾ ਚਾਹੂੰਗੇ, ਵਾਕਿਆ ਤੁਹਾਨੂੰ ਖੁਦ ਹੀ ਦਿਖ ਰਿਹਾ, ਦੇਖੋ ਇੱਥੇ ਨਾ ਇੰਨੀ ਦਲਦਲ ਹੈ ਤੇ ਜਦੋਂ ਵੀ ਬੱਚਾ ਗਊ ਮਾਤਾ ਇੱਧਰ ਜਾਂਦੀਆਂ ਵਾ, ਦਲਦਲ ਦੇ ਵਿੱਚ ਪੈ ਜਾਂਦੀਆਂ ਵਾ। ਇਹ ਤਾਂ ਸਾਡੇ ਰਮਨ ਜੀ ਦਾ ਸ਼ੁਕਰੀਆ ਕਿ ਹਰ ਹਰ ਡੇਲੀ ਇਹ ਗੱਡੀਆਂ ਮੰਗਾਉਂਦੇ, ਡੇਲੀ ਗਊਆਂ ਮਾਤਾ ਨੂੰ ਚੁਕਾਉਂਦੇ ਆ ਮਤਲਬ। ਲੇਕਿਨ ਪਰ ਇੱਥੋਂ ਦੀ ਜਿਹੜੇ ਦੁਨੀਆ ਵਾ, ਪਤਾ ਨਹੀਂ ਇਹਨਾਂ ਨੂੰ ਸਮਝ ਹੀ ਨਹੀਂ ਹੈ ਕਿ ਰੱਬ ਦਾ ਡਰ ਨਹੀਂ ਹੈ ਕਿ ਗਊ ਨੂੰ ਅਸੀਂ ਪੂਜਦੇ ਹਾਂ। ਦੇਖੋ, ਠੀਕ ਹੈ, ਪਹਿਲੀ ਰੋਟੀ ਸਵੇਰੇ ਆਪਾਂ ਗਊ ਮਾਤਾ ਦੀ ਕੱਢਦੇ ਹਾਂ ਅਸੀਂ ਵੀ, ਤੇ ਇਹਨਾਂ ਨੂੰ ਇਹ ਨਹੀਂ ਦਿਖਦਾ ਕਿ ਦੇਖੋ ਕਿ ਇੰਨੀਆਂ ਗਊਆਂ ਦਲਦਲ 'ਚ ਫਸੀਆਂ, ਤੁਸੀਂ ਕੁਝ ਨਹੀਂ ਕਰ ਸਕਦੇ, ਕਮ ਸੇ ਕਮ ਤੁਸੀਂ ਕਿਸੇ ਨੂੰ ਗਊਸ਼ਾਲਾ ਹੀ ਬੋਲ ਦਿਓ। ਰਮਨ ਜੀ ਦਾ ਮੇਰੇ ਖਿਆਲ ਹਰ ਇੱਕ ਕੋ ਨੰਬਰ ਹੋਏਗਾ, ਤੁਸੀਂ ਇਹਨਾਂ ਨੂੰ ਕਾਲ ਹੀ ਕਰ ਦਿਓ। ਤੇ ਫਿਰ ਪਤਾ ਨਹੀਂ ਕਿੱਥੋਂ ਕਿੱਥੋਂ ਵਿਚਾਰੇ ਲੋਕੀ ਲੱਭ ਲੱਭ ਕੇ ਫੋਨ ਕਰਦੇ ਆ ਇਹਨਾਂ ਨੂੰ। ਤੇ ਬਿਲਕੁਲ ਬਿਲਕੁਲ ਬਿਲਕੁਲ, ਦੇਖੋ, ਜਦੋਂ ਤੱਕ ਦੁੱਧ ਦਿੰਦੇ ਆ ਨਾ, ਉਦੋਂ ਤੱਕ ਆਪਣੇ ਕੋਲ ਰੱਖਦੇ ਆ, ਠੀਕ ਹੈ, ਉਸ ਤੋਂ ਬਾਅਦ ਇੱਦਾਂ ਹੀ ਛੱਡ ਦਿੰਦੇ ਆ।
ਜਦ ਤੱਕ ਦੁੱਧ ਦਿੰਦੀ ਆ ਤਦ ਤੱਕ ਆਪਣੇ ਕੋਲ ਰੱਖਦੇ ਆ, ਜਦੋਂ ਫੰਡਰ ਹੋ ਜਾਂਦੇ ਆ, ਅੱਧਾ ਛੱਡ ਦਿੰਦੇ ਨੇ।
ਔਰ ਦੂਸਰੀ ਗੱਲ, ਪਿਛਲੀ ਵਾਰ ਅਸੀਂ ਇੱਥੇ ਗੇੜਾ ਲਗਾਇਆ ਸੀ ਕਿ ਬੱਚਿਆਂ ਨੂੰ, ਜਿਹੜੇ ਛੋਟੇ ਬੱਛੜੇ ਹੁੰਦੇ ਆ, ਉਹਨਾਂ ਨੂੰ ਮਾਂ ਦਾ ਦੁੱਧ ਵੀ ਨਹੀਂ ਪੀਤਾ ਮਤਲਬ ਪੀਣ ਦਿੱਤਾ ਜਾਂਦਾ ਔਰ ਗੇਟ ਦਰਵਾਜ਼ੇ ਬੰਦ ਕਰ ਲੈਂਦੇ ਆ ਤਾਂ ਕਿ ਉਹ ਕੁਝ ਖਾ ਵੀ ਨਾ। ਜਿਹੜੀਆਂ ਇੰਜਰਡ ਹੁੰਦੀਆਂ, ਦੁੱਧ ਨਹੀਂ ਦੇ ਸਕਦੀਆਂ, ਉਹਨਾਂ ਨੂੰ ਬਾਹਰ ਕੱਢ ਦਿੰਦੇ ਆ, ਚਾਰਾ ਵੀ ਨਹੀਂ ਦਿੰਦੇ। ਵੀ ਘੱਟੋ ਘੱਟ ਕੁਛ ਤਾਂ ਰੱਬ ਦੀ ਸ਼ਰਮ ਖਾਓ ਕਿ ਤੁਸੀਂ ਉਹਨਾਂ ਨੂੰ ਖਾਣਾ ਤਾਂ ਦਿਓ।
ਦੇ ਕੋਲੇ ਜਿਹੜੇ ਡੰਗਰ ਹੁੰਦੇ ਨੇ, ਉਹਨਾਂ ਨੂੰ ਸਹੀ ਤਰ੍ਹਾਂ ਤਰੀਕੇ ਨਾਲ ਸਾਂਭਦੇ ਨਹੀਂ ਹੈ, ਉਹਨਾਂ ਦੀ ਬੇਅਦਬੀ ਹੁੰਦੀ ਹੈ, ਉਹਨਾਂ ਦੇ ਅਵਸ਼ੇਸ਼ ਗਲੀਆਂ ਦੇ ਵਿੱਚੋਂ ਮਿਲਦੇ ਹੈ, ਕਿਸੇ ਦੀ ਲੱਤ ਮਿਲਦੀ ਹੈ, ਕਿਸੇ ਦਾ ਅੱਧਾ ਸਰੀਰ ਮਿਲਦਾ, ਕੁੱਤੇ ਸੜਕਾਂ ਦੇ ਉੱਤੇ ਲਾਸ਼ਾਂ ਨੂੰ ਖਾ ਰਹੇ ਨੇ।
ਠੀਕ ਹੈ, ਇਹਦੇ ਵਜ੍ਹਾ ਨਾਲ ਸਰੀਰ ਦੇ ਵਿੱਚ, ਸਮਾਜ ਦੇ ਵਿੱਚ ਬਹੁਤ ਜ਼ਿਆਦਾ ਆਕਰੋਸ਼ ਪੈਦਾ ਹੋ ਰਿਹਾ ਹੈ। ਆਹ ਤੁਸੀਂ ਦੇਖੋ, ਸਾਰੇ ਸਾਥੀ ਇੱਥੇ ਇਕੱਠੇ ਹੋਏ ਹੋਏ ਨੇ, ਸਾਰਿਆਂ ਦੇ ਵਿੱਚ ਆਕਰੋਸ਼ ਹੈ। ਰੋਲੇ ਸਮਾਜ ਦੇ ਨਾਲ ਨਾਲ ਇੱਕ ਧਾਰਮਿਕ ਮੁੱਦਾ ਵੀ ਹੈ ਤੇ ਇਸ ਡੈਰੀ ਵਾਲਿਆਂ ਨੂੰ ਇਸ ਚੀਜ਼ ਨੂੰ ਸਮਝਣਾ ਚਾਹੀਦਾ ਤੇ ਇਸ ਚੀਜ਼ ਦਾ ਖਾਸ ਖਿਆਲ ਰੱਖਣਾ ਚਾਹੀਦਾ ਕਿ ਜਿੱਦਾਂ ਦੇ ਕੰਮ ਹੋ ਰਹੇ, ਇਦਾਂ ਦੇ ਨਾ ਹੋਣ।
ਸਾਰੇ ਧਰਮਾਂ ਦੇ ਲੋਕ ਇਕੱਠੇ ਹੋਏ ਇਸ ਮੁਹਿੰਮ ਨੂੰ ਕ- ਅ, ਚੱਕਣ ਲਈ ਕਿ ਜਿਹੜੀਆਂ ਫੰਡਰ ਗਊਆਂ ਹੋ ਜਾਂਦੀਆਂ ਵਾ, ਇੱਥੇ ਡੈਰੀ ਕੰਪਲੈਕਸ ਵਾਲੇ ਛੱਡ ਦਿੰਦੇ ਨੇ, ਤੇ ਤੁਸੀਂ ਕੋਈ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਇਸ ਮੁੱਦੇ ਨੂੰ ਲੈ ਕੇ ਜਾਂ ਡੀਸੀ ਨੂੰ ਕਿਸੇ ਨੂੰ ਮੰਗ ਪੱਤਰ ਦਿੱਤਾ?
ਨਹੀਂ, ਪ੍ਰਸ਼ਾਸਨ ਨੂੰ ਦੇਖੋ ਜੀ, ਪ੍ਰਸ਼ਾਸਨ ਨੂੰ ਹੁਣ ਅਸੀਂ ਅੱਜ ਤੱਕ ਤਾਂ ਖੈਰ ਨਹੀਂ ਕੀਤੀ ਸੀ ਕਿ ਲੇਕਿਨ ਅਗਰ ਇਹ ਇਹਨਾਂ ਨਾਲ ਇੱਕ ਵਾਰੀ ਮੀਟਿੰਗ ਹੋ ਜਾਵੇ, ਅਗਰ ਇਸ ਚੀਜ਼ ਦਾ ਇਹ ਨਹੀਂ ਸਮਾਧਾਨ ਨਿਕਲਦਾ ਹੈਗਾ, ਫਿਰ ਦੇਖੋ ਜੀ ਹਰ ਪਾਸੇ ਕੰਪਲੇਂਟ ਕਰਨੀ ਪਊਗੀ ਸਾਨੂੰ। ਜਿੱਥੇ ਤੱਕ ਜਾਣਾ ਪਵੇ ਇਸ ਕੰਮ ਲਈ ਅਸੀਂ ਜਾਣ ਲਈ ਤਿਆਰ ਹਾਂ।
ਇਹ ਸਾਰਾ ਪਰਿਵਾਰ ਹੈ, ਇਹ ਕਿਸੇ ਵੀ ਧਰਮ ਦੇ ਨਾਲ ਰਿਲੇਟਡ ਨਹੀਂ ਹੈ। ਪਹਿਲੀ ਗੱਲ ਤਾਂ ਸਭ ਤੋਂ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਹਦੇ ਵਿੱਚ ਇਨਸਾਨੀਅਤ ਜਿਨ੍ਹਾਂ ਦੀ ਜਿੰਦੀ ਹੈ, ਜਿਨ੍ਹਾਂ ਦੇ ਜ਼ਮੀਰ ਜਿੰਦੇ, ਉਹ ਸਾਡੇ ਨਾਲ ਹੈ। ਪਰਮਾਤਮਾ ਕਿਰਪਾ ਕਰੇ ਸਾਡੇ ਸਾਰੇ ਸਾਥੀਆਂ ਤੇ। ਰਹੀ ਗੱਲ ਇੱਥੇ ਦੀ, ਇੱਥੇ ਦੇ ਕੁਝ ਡੈਰੀ ਵਾਲਿਆਂ ਦੇ ਜ਼ਮੀਰ ਮਰ ਚੁੱਕੇ ਆ, ਜਿਹੜੇ ਇਹਨਾਂ ਨੂੰ ਪੈਸੇ ਨਾਲ ਤੋਲਦੇ ਆ, ਇਹਨਾਂ ਦੇ ਇਹਨਾਂ ਦੀ ਜੀ ਨੂੰ ਜੀ ਨਹੀਂ ਸਮਝਦੇ, ਸਿਰਫ ਪੈਸੇ ਨਾਲ ਤੋਲਦੇ ਆ। ਅੱਜ ਅਸੀਂ ਸੇਵਾ ਕਰਦੇ ਆ, ਮੈਂ ਇਕੱਲਾ ਨਹੀਂ ਕਰਦਾ, ਇਹ ਸਾਰੇ ਦੋਸਤ ਆ। ਅਸੀਂ ਸਾਡੀ ਐਬਸੈਂਟ ਵੀ ਹੁੰਦੀ ਹੈ, ਜਿੱਦਾਂ ਕਿਸੇ ਦੀ ਡਿਊਟੀ ਲੱਗੀ, ਇਹ ਆਪਣੀ ਸੇਵਾ, ਆਪਣੀ ਡਿਊਟੀ ਐਜ਼ ਏ ਆਪਣੀ ਜੋਬ ਵਰਕ ਕਰਦੇ ਆ ਸਾਰੇ, ਵੀ ਇਹਨਾਂ ਦੀ ਸੇਵਾ ਕਰਨਾ ਸਾਡੇ ਜਿੱਦਾਂ ਡਿਊਟੀ ਬਣ ਜਾਂਦੀ ਹੈ। ਆ ਮਨੀਸ਼ ਕੌਸ਼ਿਕ ਜੀ ਹੈ, ਇਹ ਜੁੜੇ ਆ, ਮਤਲਬ ਕਿ ਸਾਡੀ ਐਬਸੈਂਟ ਦੇ ਵਿੱਚ ਵੀ ਸਾਡੇ ਨਾਲੋਂ ਵੱਧ ਕੰਮ ਕਰਦੇ ਆ। ਅੱਜ ਗੱਲ ਹੈ, ਮੁੱਦਾ ਹੈ ਕਿ ਗੰਦਗੀ ਦੇ ਵਿੱਚ ਜੀਵਨ ਬਤੀਤ ਕਰ ਰਹੇ, ਇਹਨਾਂ ਨੂੰ ਛੱਡਿਆ ਕਿਹਨੇ ਹੈ? ਛੱਡਿਆ ਡੈਰੀ ਵਾਲਿਆਂ ਨੇ। ਸੇਵਾ ਅਸੀਂ ਕਰਦੇ ਹਾਂ, ਪਰਮਾਤਮਾ ਕਰਾਉਂਦਾ, ਪਰਮਾਤਮਾ ਦਾ ਧੰਨਵਾਦ। ਇਹ ਉਹਦੇ ਬਾਵਜੂਦ ਇਹ ਅੜਚਨ ਫਸਾਉਂਦੇ ਆ ਹਰ ਇੱਕ ਗੱਲ ਦੇ ਵਿੱਚ। ਇਹਨਾਂ ਦਾ ਮਕਸਦ ਹੈ ਵੀ ਇੱਥੇ ਕੰਮ ਨਾ ਕਰਨ, ਇੱਥੇ ਸੇਵਾ ਨਾ ਕਰਨ। ਸੇਵਾ ਪਰਮਾਤਮਾ ਨੇ ਸਾਨੂੰ ਆਖਰੀ ਸਾਹ ਤੱਕ ਦਿੰਦਾ, ਅਸੀਂ ਕਰਦੇ ਰਵਾਂਗੇ। ਅੱਜ ਇਹ ਸਾਰੀ ਟੀਮ ਸਾਡੀ ਇਕੱਠੀ ਹੋਈ ਆ। ਅਗਲੇ ਸੰਡੇ ਦਾ ਜੋ ਅਸੀਂ ਰੋਡ ਮੈਪ ਬਣਾਇਆ, ਅਸੀਂ ਸਾਰੇ ਹੀ ਤਾਜਪੁਰ ਰੋਡ ਡੈਰੀ ਕੰਪਲੈਕਸ ਦੇ ਵਿੱਚ ਰੋਸ ਮਾਰਚ ਕੱਢਾਂਗੇ ਸ਼ਾਂਤਮਈ ਤਰੀਕੇ ਨਾਲ। ਉਸ ਤੋਂ ਬਾਅਦ ਤਾਜਪੁਰ ਰੋਡ ਤੇ ਜਾ ਕੇ ਅਸੀਂ ਇਹਨਾਂ ਦੇ ਖਿਲਾਫ ਪ੍ਰਸ਼ਾਸਨ ਨੂੰ ਵੀ ਮੰਗ ਪੱਤਰ ਦੇਵਾਂਗੇ ਵੀ ਕੁਛ ਨਾ ਕੁਛ ਕਾਨੂੰਨ ਬਣੇ ਤਾਂ ਕਿ ਇੱਦਾਂ ਨਾ ਛੱਡੀਆਂ ਜਾਣ, ਜਿਸ ਹਿਸਾਬ ਨਾਲ ਇਹ ਛੱਡ ਕੇ ਜਿੱਦਾਂ ਜਿਹਨੇ ਦੁੱਧ ਦਿੰਦੀ ਉਹ ਤੱਕ ਉਹਨੂੰ ਅੰਦਰ ਰੱਖ ਲਿਆ, ਬਾਅਦ ਚ ਉਹਨਾਂ ਨੂੰ ਬਾਹਰ ਕੱਢਤਾ, ਨਿਚੋੜ ਕੇ ਬਾਹਰ ਕੱਢਦੇ। ਜਿੱਦਾਂ ਗੰਨੇ ਗੰਨੇ ਵਾਲਾ ਜੂਸ ਵਾਲਾ ਤੁਸੀਂ ਦੇਖਿਆ, ਜਿੰਨੀ ਦੇਰ ਤੱਕ ਪੂਰਾ ਨਿਚੋੜ ਦੇ ਨਾਲ ਰਸ ਉਹਦਾ ਨਿਕਲ ਨਹੀਂ ਜਾਂਦਾ, ਉਸੇ ਤਰ੍ਹਾਂ ਜਿੰਨੀ ਦੇਰ ਤੱਕ ਉਹਦਾ ਇੱਕ ਅੱਧਾ ਕਿਲੋ ਦੁੱਧ ਵੀ ਨਹੀਂ ਰਹਿ ਜਾਂਦਾ, ਉਨੀ ਦੇਰ ਤੱਕ ਇਹ ਛੱਡਦੇ ਨਹੀਂ। ਜਦੋਂ ਬਿਲਕੁਲ ਕੰਡਮ ਹੋ ਜਾਂਦੀ, ਉਹਨੂੰ ਬਾਹਰ ਕੱਢ ਦਿੰਦੇ ਨੇ। ਸਾਡੀ ਆਹ ਬੇਨਤੀ ਹੈ ਪ੍ਰਸ਼ਾਸਨ ਨੂੰ, ਤੁਹਾਡੇ ਮਾਧਿਅਮ ਰਾਹੀਂ ਸਾਡੇ ਜਿੰਨੇ ਦੋਸਤ ਹੋਰ ਜੁੜਨਾ ਚਾਹਣ ਇੱਥੇ ਆਉਣ। ਇੱਥੇ ਨਿਸਵਾਰਥ ਸੇਵਾ, ਬਿਨਾਂ ਪੈਸੇ ਦੀ ਸੇਵਾ, ਕੋਈ ਇਸੇ ਕਿਸੇ ਤਰ੍ਹਾਂ ਦਾ ਕੋਈ ਫੰਡ ਨਹੀਂ ਹੈ। ਮੇਰੀ ਰਿਕੁਐਸਟ ਹੈ, ਇਹ ਸਾਰੇ ਸਾਥੀ ਹੈ, ਸ਼ਾਹਿਦ ਜੀ ਆਏ, ਲਾਡੀ ਜੀ ਹੈ, ਮਨੀਸ਼ ਜੀ ਹੈ, ਗਲੇਰੀਆ ਸਾਹਿਬ ਹੈ, ਮਲਹੋਤਰਾ ਸਾਹਿਬ ਆਏ ਹੈ ਸ਼ਿੰਗਾਰ ਰੋਡ ਤੋਂ, ਸੂਰਜ ਜੀ ਆਏ ਹੈ, ਵਿਸ਼ਾਲ ਜੀ ਆਏ, ਹਰ ਧਰਮ ਦੇ ਲੋਕ ਜੁੜੇ ਆ ਇੱਥੇ।
ਦੇ ਲੋਕ ਸਾਡੇ ਨਾਲ ਜੁੜੇ ਆ, ਹਰ ਧਰਮ ਦੇ ਲੋਕ ਜੁੜੇ ਆ।
ਬੜਾ ਪ੍ਰਮਾਤਮਾ ਦੀ ਕਿਰਪਾ ਸਾਡੇ ਸਾਰੇ ਸਾਥੀਆਂ ਦੇ। ਜੇ ਇਹਨਾਂ ਨੂੰ ਲੱਗੇ ਵੀ ਅਸੀਂ ਡਰ ਜਾਂਗੇ, ਅਸੀਂ ਡਰਨ ਵਾਲੇ ਨਹੀਂ ਆ। ਹਿੱਕ ਠੋਕ ਕੇ ਇਸ ਅਤਿਆਚਾਰ ਦੇ ਖਿਲਾਫ ਅਸੀਂ ਜੰਗ ਲੜਾਂਗੇ। ਇੱਥੇ ਜੇ ਸਾਡਾ ਜੇ ਇਹਨਾਂ ਨੇ ਨੁਕਸਾਨ ਕਰਾਉਣਾ ਹੋਇਆ ਤਾਂ ਮੈਂ ਤੁਹਾਨੂੰ ਸਿੱਧੇ ਤੌਰ ਤੇ ਦੱਸ ਦਿੰਦਾ ਵੀ ਇਹ ਸਾਡਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦੇ ਜਦ ਤੱਕ ਸਾਡੇ ਤੇ ਠਾਕੁਰ ਜੀ ਦੀ ਕਿਰਪਾ।
ਕੀ ਮੁੱਦਾ ਕੀ ਹੈ ਜਿਹੜੇ ਤੁਸੀਂ ਅੱਜ ਇੱਥੇ ਇਕੱਠੇ ਹੋਏ ਆ ਤਾਜਪੁਰ ਰੋਡ ਤੇ?
ਮੁੱਦਾ ਤਾਂ ਦੇਖੋ, ਇਕੱਠੇ ਹੋਣ ਦਾ ਸਾਡਾ ਮਕਸਦ ਇੱਕੋ ਹੀ ਹੈ, ਗੋਵੰਸ਼ ਬਚਾਉਣਾ।
ਤੇ ਜਿਹੜੀ ਇੱਥੇ ਗਊਆਂ ਦੀ ਜਿਹੜੀ ਬੇਕਦਰੀ ਹੋ ਰਹੀ ਆ, ਜਿਹੜੇ ਇੱਥੇ ਇਹ ਤਾਜਪੁਰ ਰੋਡ ਟੈਂਕੀ ਦੇ ਬੈਕ ਸਾਈਡ ਤੇ, ਇੱਥੇ ਡੈਰੀ ਕੰਪਲੈਕਸ ਦੇ ਵਿੱਚ ਇੱਥੇ ਤੁਸੀਂ ਦੇਖ ਸਕਦੇ ਹੋ ਇੰਨੇ ਗੰਦ ਦੇ ਵਿੱਚ ਸਾਡੀ ਗਊ ਮਾਤਾ ਇੱਥੇ ਰਹਿੰਦੀ ਆ।
ਕਿਹੜੀ ਥਾਂ ਹੋ ਰਹੀ ਹੈ, ਏਰੀਆ ਦਾ ਨਾਮ ਬੋਲੋ। ਹਾਂਜੀ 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 ਆ ਫੜਿਓ। ਹੂੰ ਹੂੰ
ਤੇ ਜੇ ਇੱਥੇ ਸਾਡੇ ਮੇਰੇ ਭਰਾ ਰਮਨ ਜੀ ਸੇਵਾ ਕਰਦੇ ਆ ਤੇ ਡੈਰੀ ਵਾਲਿਆਂ ਵੱਲੋਂ ਇਹਨਾਂ ਨੂੰ ਧਮਕਾਇਆ ਜਾਂਦਾ, ਜਦ ਕਿ ਸੇਵਾ ਕੀ ਇਹਨਾਂ ਦੀ, ਜਿਹੜੀ ਇਹ ਗਊਆਂ ਬਾਹਰ ਕੱਢ ਦਿੰਦੇ ਆ, ਬੇਸਹਾਰਾ ਹੋ ਜਾਂਦੀ, ਬਿਮਾਰ।
ਹਾਂਜੀ ਹੂੰ ਹੂੰ ਜਿਹੜੀਆਂ ਫੰਡਰ ਹੋ ਜਾਂਦੀ ਹੈ।
ਹਾਂਜੀ ਹਾਂਜੀ, ਰਾਤ ਨਹੀਂ ਦੇਖਦੇ, ਹਨੇਰੀ ਨਹੀਂ ਦੇਖਦੇ, ਮੀਂਹ ਨਹੀਂ ਦੇਖਦੇ, ਠੰਡ ਨਹੀਂ ਦੇਖਦੇ, ਧੁੱਪ ਨਹੀਂ ਦੇਖਦੇ, ਛਾਂ ਦੇ ਕੁਛ ਵੀ, ਮੈਂ ਕਹਿੰਦਾ ਚੌਵੀ ਘੰਟੇ ਤਤਪਰ ਰਹਿੰਦੇ ਆ।
ਇਹੀ ਕਰਦੇ ਮਹਾਰਾਜ।
ਤੇ
ਹਾਂਜੀ
ਮਤਲਬ ਕੀ ਕਹਿੰਦਾ ਇਹ ਹੈ ਕਿ ਵੀ ਜੇ ਇੱਕ ਬੰਦਾ ਤੁਹਾਡੇ ਕੁਛ ਨਹੀਂ ਲੈ ਰਿਹਾ, ਤੁਹਾਡੇ ਡੈਰੀ ਦੇ ਅੰਦਰ ਨਹੀਂ ਵੜਦਾ, ਜਿਹੜੀ ਗੰਦ ਦੇ ਵਿੱਚ ਰਹਿੰਦੀ ਹੈ ਗਾਵਾਂ, ਰੋਡ ਤੇ ਘੁੰਮਦੀਆਂ, ਉਹ ਵੀ ਬਿਮਾਰ, ਜਿਹੜੇ ਕਿ ਉਹ ਬਿਲਕੁਲ ਫੱਟੜ, ਜਿਵੇਂ ਕਹਿ ਦਈਏ ਆਪਾਂ, ਤੁਰ ਫਿਰ ਵੀ ਨਹੀਂ ਸਕਦੀ, ਖਾ ਵੀ ਨਹੀਂ ਸਕਦੀ ਵਿਚਾਰੀ, ਗਰਮੀ 'ਚ ਰਹਿੰਦੀ ਹੈ, ਪਾਣੀ ਪੀਣ ਨੂੰ ਨਹੀਂ ਮਿਲਦਾ, ਅੱਛਾ ਇਹਨਾਂ ਨੂੰ ਭੋਜਨ ਨਹੀਂ ਮਿਲਦਾ। ਜੇ ਸਾਡੇ ਲੋਕਾਂ ਨੂੰ ਆਪਾਂ ਕਹੀਏ ਇਨਸਾਨੀਅਤ ਦੇ ਨਾਤੇ, ਜੇ ਸਾਨੂੰ ਇੱਕ ਟਾਈਮ ਵਧੀਆ ਭੋਜਨ ਨਾ ਮਿਲੇ, ਪੌਸ਼ਟਿਕ ਭੋਜਨ ਨਾ ਮਿਲੇ, ਤਾਂ ਸਾਡੀ ਕੀ ਹਾਲਾਤ ਹੋ ਜਾਏਗੀ? ਠੀਕ ਹੈ ਜੀ। ਇਸ ਕਰਕੇ ਇਹ ਵਿਚਾਰੇ ਲੱਗੇ ਰਹਿੰਦੇ ਆ, ਸੇਵਾ ਕਰਦੇ ਆ। ਸਾਡੇ ਭਰਾ ਇਹ ਰਮਨ ਜੀ ਦਿਨ ਰਾਤ ਸੇਵਾ ਕਰਦੇ ਆ, ਇਹਨਾਂ ਨੂੰ ਧਮਕਾਇਆ ਗਿਆ ਸੀਗਾ। ਚਲੋ ਕਈ ਮੌਕੇ ਇਹ ਡੈਰੀਆਂ ਵੱਲੋਂ, ਕੁਛ ਸਾਰੇ ਨਹੀਂ ਹੈਗੇ ਬੰਦੇ ਖਰਾਬ, ਕੁਛ ਨਾਮ ਤਾਂ ਤੁਹਾਨੂੰ ਦੱਸ ਦਾਂਗੇ ਜੋ ਵੀ ਹੈ, ਅਸੀਂ ਉਹਨਾਂ ਨੂੰ ਪਰਸਨਲ ਮਿਲਣਾ ਵੀ ਹੈਗਾ।
ਕਿਹਨਾਂ ਵੱਲੋਂ ਧਮਕਾਇਆ ਗਿਆ ਸੀ? ਕੁਝ ਨਾਮ ਹੈਗਾ ਕੁਝ ਬੰਦੇ ਦਾ?
ਹਜੇ ਉਹ ਭੁਲੇਖੇ 'ਚ ਬੈਠੇ ਆ, ਉਹਨਾਂ ਨੂੰ ਪਤਾ ਨਹੀਂ ਹੈਗਾ। ਉਹ ਸੋਚਦੇ ਇਹਨਾਂ ਨੂੰ ਇਹ ਉਦਣ ਇਕੱਲੇ ਸੀਗੇ, ਇਹਨੂੰ ਇਕੱਲੇ ਨੂੰ ਦੇਖ ਕੇ ਐਵੇਂ ਬੜ ਬੜ ਕਰਨ ਲੱਗ ਗਏ, ਜਦਕਿ ਸਾਡੇ ਭਰਾ ਨੇ ਉਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਇਸ ਚੀਜ਼ ਦਾ। ਠੀਕ ਹੈ ਜੀ। ਇਸ ਕਰਕੇ ਅਸੀਂ ਸਾਰੇ ਇਕੱਠੇ ਹੋਏ ਆ, ਅਸੀਂ ਕਿਸੇ ਡਰਨ ਵਾਲੇ ਨਹੀਂ ਹੈਗੇ ਆ, ਅਸੀਂ ਕੋਈ ਲੜਨ ਲੜਨ ਵਾਸਤੇ ਨਹੀਂ ਆਏ ਕਿਸੇ ਕੋਲ। ਸਾਡਾ ਇੱਕੋ ਹੀ ਮਕਸਦ ਹੈ, ਗਊਆਂ ਨੂੰ ਬਚਾਉਣਾ।
ਪ੍ਰਮੋਦ ਜੀ। ਹੂੰ ਹੂੰ
ਹਾਂ, ਸਾਡਾ ਹੋਰ ਕੋਈ ਮਕਸਦ ਨਹੀਂ ਹੈਗਾ। ਅਸੀਂ ਤਾਂ ਸਿਰਫ ਗਊਆਂ ਨੂੰ ਬਚਾਉਣ ਲਈ ਆਏ ਆ ਇੱਥੇ, ਸਾਡਾ ਹੋਰ ਕੋਈ ਮਕਸਦ ਨਹੀਂ ਹੈ। ਕਈ ਵਾਰੀ ਬੰਦੇ ਕਹਿੰਦੇ, ਉਹਨਾਂ ਨੂੰ ਕਹਿੰਦੇ ਜੀ ਵਿਊ ਲੈਣ ਲਈ, ਅਰੇ ਉਹਨਾਂ ਦਾ ਅਗਲਾ ਕਾਰੋਬਾਰ ਚੱਲਦਾ, ਅਸੀਂ ਤਾਂ ਰੋਟੀ ਚੱਲ ਕਮਾਉਣ ਲਈ ਆਏ ਆ, ਵਿਊ ਲੈਣ ਲਈ। ਇੱਥੇ ਤਾਂ ਉਹਨਾਂ ਦਾ ਕਾਰੋਬਾਰ ਚੱਲਦਾ, ਮੇਰਾ ਕਾਰੋਬਾਰ ਚੱਲਦਾ, ਇਹਨਾਂ ਦਾ ਚੱਲਦਾ, ਸਾਰੇ ਜਿੰਨੇ ਭਰਾ ਖੜੇ ਆ ਸਭ ਆਪਣੇ ਆਪਣੇ ਫੀਲਡ ਦੇ ਵਿੱਚ ਕੰਮ ਕਰੀ ਜਾਂਦੇ ਪਏ ਆ। ਸਾਨੂੰ ਕੋਈ ਵੀਵ ਦੀ ਕੋਈ ਲੋੜ ਨਹੀਂ ਹੈਗੀ ਕਿਸੇ ਦੀ।
ਤੁਸੀਂ ਜਿਹੜੇ ਧਮਕੀ ਦੇ ਰਹੇ ਜੇ ਇਦਾਂ ਗਊਆਂ ਨਾਲ ਕਰ ਰਹੇ, ਤੁਸੀਂ ਪ੍ਰਸ਼ਾਸਨ ਨੂੰ ਉਹਨਾਂ ਦੀ ਕੰਪਲੇਂਟ ਕੀਤੀ ਹੈ?
ਬਿਲਕੁਲ ਬਿਲਕੁਲ ਜੀ, ਅਸੀਂ ਅਸੀਂ ਮੈਂਡਰਪ ਵੀ ਦੇ ਕੇ ਆਵਾਂਗੇ ਡੀਸੀ ਨੂੰ, ਏਸੀਪੀ ਸਾਹਿਬ ਨੂੰ, ਏਸੀਪੀ ਈਸਟ ਨੂੰ, ਐਸਐਚਓ ਨੂੰ, ਸਾਰਿਆਂ ਨੂੰ, ਸਾਰਿਆਂ ਨੂੰ ਵਿਗਿਆਪਨ ਦੇ ਕੇ ਜਾਣਾ ਤੇ ਸਾਰਿਆਂ ਨੂੰ ਮਿਲ ਕੇ ਆਣਾ।
ਪ੍ਰਸ਼ਾਸਨ ਉਹਨਾਂ ਤੇ ਕਾਰਵਾਈ ਕਰ ਰਿਹਾ?
ਜਿਹੜੀ ਆਪਣਾ ਜਿਹੜੀ ਗੱਲਾਂ ਹੈਗੀਆਂ ਸਾਰੀ ਦੱਸ ਕੇ ਆਣੀ ਹੈ ਤੇ ਅਸੀਂ ਆਪਣੇ ਇਹ ਵੀ ਦੱਸਣਾ ਕਿ ਵੀ ਅਸੀਂ ਕਿੱਦਾਂ ਸੇਵਾ ਕਰਦੇ ਆ। ਸਾਡਾ ਮਕਸਦ ਕੁਛ ਨਹੀਂ ਹੈਗਾ, ਸਾਡਾ ਮਕਸਦ ਇੱਕੋ ਹੀ ਆ, ਗਊ ਮਾਸ ਨੂੰ ਬਚਾਉਣਾ ਬਸ।